ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਬੱਚਾ ਕਰਮ ਵਾਲੀ ਨੇ ਵੱਛੀ ਦਿੱਤੀ ਆ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਨੇੜੇ ਪਿੰਡ ਆ ਜਿਹੜਾ ਭਦੌੜ ਰਹਿ ਜਾਂਦਾ।
ਨੰਬਰ ਬੋਲ।
ਮੋਬਾਈਲ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਛੇ ਸੌ ਚੁਰੰਜਾ ਬਾਈ ਅੱਠ ਸੰਤਾਲੀ
ਚੁਰਾਨਵੇਂ ਚੁਰਾਨਵੇਂ ਛੇ ਸੌ ਚੁਰੰਜਾ ਬਾਈ ਅੱਠ ਸੰਤਾਲੀ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਸੰਤਾਲੀ।
ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋ ਠੀਕ ਹੋ? ਵਧੀਆ।
ਬਾਈ ਬਹੁਤ ਵਧੀਆ, ਬਹੁਤ ਵਧੀਆ ਚੱਲਦਾ ਡਾਕਟਰ ਕੰਮ।
ਕਿਵੇਂ ਚੱਲਦਾ ਕੰਮ? ਬੱਚੀਆਂ ਦੀ ਵੀਡੀਓ ਪਾਈ ਸੀ, ਕਿਵੇਂ ਰਿਹਾ ਰਿਸਪੌਂਸ?
ਮਹਾ ਡਾਕਟਰ ਸਿਰੇ ਹੋ ਗਿਆ, ਸੱਤ ਹਜ਼ਾਰ ਤੇ ਪਹੁੰਚਣ ਵਾਲੀ ਆ। ਹਾਂ, ਜਮਾ ਸਿਰਾ ਹੋ ਗਿਆ।
ਹੂੰ
ਸਾਰੇ ਬੰਦੇ ਆਪਣਾ ਧੰਨਵਾਦ ਕਰਦੇ, ਕਹਿੰਦੇ ਬਾਈ ਰੇਟ ਜਮਾ ਜਿਹਾ ਜਿਹਾ ਤੇ ਬੱਸੀਆਂ ਜਮਾ ਇੱਕ ਨੰਬਰ ਆ।
ਹੂੰ ਇੱਕ ਨੰਬਰ ਬੱਚੀਆਂ ਸੀ, ਸਹੀ ਗੱਲ।
ਹਾਂ, ਤੇ ਨਾਲ ਦੀ ਨਾਲ ਆਪਣਾ ਦੋ ਘੰਟੇ 'ਚ ਮਾਲ ਸੇਲ ਹੋ ਗਿਆ, ਬੰਦੇ ਬੁੱਕ ਕਰਾਉਣ ਲੱਗ ਗਏ ਦੁਬਾਰੇ।
ਹੂੰ
ਕਹਿੰਦੇ ਬਾਈ ਕਿੱਦਾਂ ਆਏਗਾ ਬੱਸੀਆਂ ਸਾਨੂੰ ਦੱਸਿਓ ਜ਼ਰੂਰ। ਮੈਂ ਕਿਹਾ ਵੀ ਫੋਨ ਸੋਨੂੰ ਲਾਉਣਾ ਪਊ, ਬੱਸੀਆਂ ਦੇ ਦਿਆਂਗੇ ਫੇਰ ਆਪਾਂ ਅੱਗੇ ਨੂੰ, ਜਾਇਜ਼ ਰੇਟ ਹੀ ਪਾਉਣੇ ਆਪਾਂ।
ਹੂੰ ਸਹੀ ਗੱਲ ਆ, ਬੱਚੀਆਂ ਦੇ ਦੇਂਗੇ, ਸਹੀ ਗੱਲ। ਠੀਕ ਆ ਬਾਈ।
ਹੁਣ ਆਪਣੀ ਆ ਸੂਈ ਆ ਰਾਤ ਗਾਂ,
ਕਿਹੜਾ ਸੂਆ ਸੂਈ ਆ ਇਹ?
ਇਹ ਬਾਈ ਮਾਲਕ ਤਾਂ ਕਹੀ ਜਾਂਦੇ ਇਹਨੂੰ ਦੂਜਾ।
ਹੂੰ ਠੀਕ ਆ,
ਹਾਂ, ਆਪਾਂ ਦੇਖ ਲਓ ਵੀ ਦੂਜਾ ਮੰਨਣਾ ਕਿ ਇਹਨੂੰ ਤੀਜਾ ਮੰਨਣਾ, ਆਪਾਂ ਗੱਪ ਨਹੀਂ ਮਾਰਨਾ।
ਠੀਕ ਆ ਬਾਈ।
ਹਾਂ, ਬਾਕੀ ਬੱਸੀ ਦੇਖੋ ਕਰਮ ਵਾਲੀ ਨੇ ਦਿੱਤੀ।
ਤੇ ਕਦੋਂ ਸੂਈ ਆ ਇਹ?
ਹਾਂ, ਇਹ ਬਾਈ ਰਾਤ ਸੂਈ ਹੈ ਤਿੰਨ ਕੁ ਵਜੇ।
ਰਾਤ। ਜੇਰ ਆ ਪਈ ਆ ਹਨਾ?
ਹਾਂ, ਜੇ ਰਾਹ ਪਈ ਆ ਸਾਹਮਣੇ, ਸਾਰੀ ਕਲੀਅਰ ਆ।
ਜੇਰ ਬਾਈ ਬੱਠਲ 'ਚ ਰੱਖੀ ਬੈਠਾ ਕੰਪਲੀਟ। ਤੇ ਬੱਚਾ ਦੇਖੋ ਮਗਰ, ਬੱਚੀ ਦਿੱਤੀ ਆ ਹਨਾ?
ਹਾਂ, ਨਗੀਨਾ ਬਾਈ, ਨਗੀਨਾ ਦੇਖ ਤੂੰ ਦੇ ਬੂਥੀ ਬਾਥੀ ਬੱਸੀ ਲਾਲ ਗੁਲਾਬੀ ਨਾਸਾਂ ਯਾਰ,
ਬੱਚੀ ਬਹੁਤ ਚੰਗੀ ਦਿੱਤੀ ਆ। ਲੈ ਹਾਂ, ਨਾਸਾਂ ਨੂਸਾਂ ਗੁਲਾਬੀ ਆ ਪੂਰੀ, ਪ੍ਰਿੰਟ ਪ੍ਰਿੰਟ ਬੜਾ ਚੰਗਾ ਬਾਈ ਹਨਾ।
ਪੂਰੀ ਚੰਗੀ।
ਤੇ ਬੱਚੀ ਦਾ ਮੁੱਲ ਦੇਖੋ, ਅੱਜ ਦੀ ਘੜੀ ਛੋਟੀ ਬੱਚੀ ਦਾ ਕੀ ਮੁੱਲ ਚੱਲਦਾ।
ਖੜੀ ਕਰਕੇ ਦਿਖਾ ਦੇਣੇ ਆਪਾਂ,
ਹਾਂ ਖੜੀ ਕਰਦੇ, ਕੋਈ ਚੱਕਰ ਨਹੀਂਗਾ। ਬੱਚੀ ਬਹੁਤ ਬਰੀਡ ਵਾਲੀ ਦਿੱਤੀ ਹੈ ਕਰਮ।
ਪੂਰੀ ਚੰਗੀ ਬਾਈ ਬੱਸੀ ਸਿਰਈ ਆ।
ਹੂੰ ਸੂਆ ਬਾਈ ਕਹਿੰਦਾ ਦੂਜਾ ਮੰਨ ਲਓ, ਜਿਹੜਾ ਮਰਜ਼ੀ ਮੰਨ ਲਓ, ਕੋਈ ਚੱਕਰ ਹੀ ਨਹੀਂਗਾ।
ਹਾਂ, ਗੱਪ ਮਾਰਨਾ ਹੀ ਨਹੀਂ, ਅੱਗੇ ਵੀ ਆਪਣਾ ਬੱਸੀਆਂ ਬਾਰੇ ਵੀ ਇਹੀ ਆ, ਗੱਪ ਨਹੀਂ ਮਾਰਨਾ।
ਹੂੰ ਠੀਕ ਆ। ਹੂੰ ਠੀਕ ਆ ਬਾਈ।
ਬਾਕੀ ਜਾਤ ਦੇਖ ਲਓ ਗਾਂ ਦੀ, ਬਾਕੀ ਚੱਡੇ ਦੀ ਬਾਂਤਰ ਦੇਖ ਲਓ,
ਹੂੰ ਸਹੀ ਗੱਲ ਆ, ਲੇਵਾ ਕਮਾਲ ਆ ਨਾ।
ਜਮਾ ਕਮਾਲ ਬਾਈ। ਡਾਕਟਰ ਦੇਖ ਲੈ ਤੂੰ ਲੇਵਾ ਲੂਵਾ ਤੇ ਬਾਕੀ ਕਿਵੇਂ ਹੈਗੀ, ਥਣ ਥੁਣ ਕਿੰਨਾ ਚੰਗਾ ਲੱਗਿਆ।
ਕਿੰਨ ਕਿੰਨਾ ਬੌਲਾ ਕੱਢਿਆ ਅੱਜ ਫਿਰ ਇਹਦਾ?
ਬੌਲਾ ਤਾਂ ਬਾਈ ਅੱਜ ਤਾਂ ਆਪਾਂ ਇਹਦਾ ਕੱਢਿਆ ਹੋਊਗਾ ਮੈਂ ਤਿੰਨ ਚਾਰ ਕਿਲੋ ਬੁੜੀਆਂ ਨੇ ਮਸਾਂ ਹੀ।
ਠੀਕ ਆ।
ਹਾਂ ਹਾਂ, ਐਵੇਂ ਆਪਾਂ ਤੈਨੂੰ ਕਹੀ ਅਗਰ ਸੱਤ ਕੱਢਤਾ ਦਸ ਕੱਢਤਾ, ਝੂਠ ਜੇ ਮਰੀ ਅੱਗੇ ਮੈਂ ਕੀ ਫਾਇਦਾ।
ਹੂੰ ਹੂੰ ਆਰਡਰ ਕਮਾਲ ਆ ਨਾ, ਬਹੁਤ ਸੋਹਣਾ ਆਰਡਰ ਬਾਈ।
ਮੈਂ ਸਿਰੇ ਦਾ ਬਾਈ ਲੇਵਾ ਲੂਵਾ
ਸ਼ਾਮ ਤੱਕ ਦੇਖੋ ਆਰਡਰ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ।
ਬਹੁਤ ਵਧੀਆ।
ਚਾਰੇ ਥਣ ਇੱਕ ਨੰਬਰ ਪੂਰੇ ਗਏ।
ਆਪਾਂ ਨਮਾਈ ਬਾ ਡਾਕਟਰ ਐ ਨਹੀਂ ਇਹ, ਮੈਂ ਕਿਹਾ ਵੀ ਤਾਜੀ ਸੂਈ ਆ, ਐਵੇਂ ਗਾਂ ਬਿਮਾਰ ਹੋ ਗਈ, ਅਗਲਾ ਮੂਹਰੇ ਪੈਸੇ ਲਈ ਗਿਆ, ਆਪਾਂ ਐਵੇਂ ਲਾਲਚ 'ਚ ਯਾਰ ਨਮਾਈ ਜਾ ਕੇ ਹਨਾ, ਉਹ ਕੰਮ ਹੀ ਨਹੀਂ ਕਿਨੇ ਦੇਖਣ ਨੂੰ ਤਾਂ ਐਂ ਵੀ ਦੇਸੀ ਜਣੀ ਆ।
ਹੂੰ ਹੂੰ ਸਹੀ ਗੱਲ ਆ ਬਾਈ। ਹੂੰ ਸਹੀ ਗੱਲ ਆ ਬਾਈ।
ਹਾਂ, ਬਾਕੀ ਚੱਡੇ ਚੁੱਡੇ ਦੀ ਬਣਤਰ ਦੇਖੋ ਯਾਰ,
ਹੂੰ ਸਹੀ ਗੱਲ ਆ, ਲੇਵਾ ਚੰਗਾ ਬਾਈ। ਕਿੰਨਾ ਦੁੱਧ ਦੇ ਦੂਗਾ ਐਸਟੀਮੇਟ ਜਾਂ?
ਪੂਰੀ ਚੰਗੀ। ਐਸਟੀਮੇਟ ਮੈਂ ਤਾਂ ਐਂ ਜੇ ਮੰਨਦਾ, ਕਿਉਂਕਿ ਸੇਵਾ ਵਾਲਾ ਬੰਦਾ ਲੈ ਗਿਆ ਵੀ ਇਹ ਚੌਵੀ ਪੱਚੀ ਲੀਟਰ ਦੁੱਧ ਦੇ ਸਕਦੀ ਆ।
ਹੂੰ ਹੂੰ ਸਹੀ ਆ, ਠੀਕ ਆ।
ਜੇ ਮੈਂ ਆਪਾਂ ਤੀਹ ਪੈਂਤੀ ਕਹੇ ਉਹ ਆਪਾਂ ਗਲਤ ਹੈ ਗੱਲ, ਕਿ ਮੈਂ ਗਾਂ ਦਾ ਸਰੀਰ ਆ ਵੀ ਪੱਚੀ ਛੱਬੀ ਲੀਟਰ ਇਹ ਦੇ ਸਕਦੀ ਆ ਦੁੱਧ ਜਾਇਜ਼ ਜੀ, ਜੇ ਸੇਵਾ ਕਰੇ ਬੰਦਾ।
ਹੂੰ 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 ਠੀਕ ਆ ਬਾਈ। ਖੋਲੀ ਬਾਈ, ਤੋਰੀ ਬਾਈ ਬਰਾਬਰ ਖੜਾ, ਛੇ ਫੁੱਟ ਕੱਦ ਬਾਈ ਦਾ, ਛੇ ਫੁੱਟ ਕੱਦ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਬਾਕੀ ਕੱਦ ਬਹੁਤ ਆ ਡਾਕਟਰ ਗਾਂ ਦਾ। ਹਾਂ, ਛੇ ਫੁੱਟ ਦਾ ਕੱਦ ਆ ਬਾਈ। ਹਾਂ,
ਕੱਦ ਫੁੱਲ ਆ, ਬਰੀਡ ਫੁੱਲ ਆ, ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ ਬਾਈ।
ਹਾਂ, ਫੁੱਲ ਬਰੀਡ, ਜੇਰ ਪੈ ਗਈ, ਗਾਰੰਟੀ ਆਪਣੀ ਜੇਰ ਦੀ।
ਜੇਰ ਬਾਈ ਆ ਰੱਖੀ ਬੈਠਾ ਕੰਪਲੀਟ। ਹੂੰ ਖੋਲਿਓ ਬਾਈ, ਤੋਰਿਓ ਮਾੜੀ ਜੀ।
ਹਾਂ, ਤੋਰ ਕੇ ਦਿਖਾ ਦੇ ਇਹਨੂੰ।
ਲੇਵਾ ਬਹੁਤ ਚੰਗਾ, ਲੇਵੇ ਦੀ ਜਿਹੜੀ ਕੁਆਲਿਟੀ ਇੱਕ ਨੰਬਰ ਹੈ। ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਆਪਾਂ ਨਮਾਈ ਬਾਈ ਐ ਨਹੀਂ, ਮੈਂ ਕਿਹਾ ਯਾਰ ਬਿਮਾਰ ਹੋ ਗਈ, ਤਾਜੀ ਸੂਈ ਵੀ ਆ, ਐਵੇਂ ਮੁੜ ਕੇ ਅਗਲਾ ਟੀਕੇ ਲਵਾਈ ਜਾਵੇ ਯਾਰ, ਕੀ ਫਾਇਦਾ ਹੈਗਾ।
ਹੂੰ ਸਹੀ ਆ ਬਾਈ, ਸਹੀ ਆ। ਹੂੰ ਤੋਰਾ ਚੈੱਕ ਕਰ ਲਓ, ਆਰਡਰ ਚੰਗਾ, ਫੇਸ ਬੜਾ ਚੰਗਾ, ਕੁਆਲਿਟੀ ਚੰਗੀ ਆ।
ਚੀਜ਼ ਦਾ ਬਰੀਡ ਨੇ ਵਿਕਣਾਗਾ, ਐ ਵੀ ਵਿਕ ਜਾਣਾ।
ਫੇਸ ਦੇਖੋ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੈਡ ਦੇ ਵਿੱਚ ਫੁੱਲ ਆ ਬਾਈ।
ਬਹੁਤ ਚੰਗੀ ਆ ਡਾਕਟਰ ਬੋਦੀ।
ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾ ਦਿੰਦੇ।
ਹਾਂ, ਧਾਰਾਂ ਮਾਰ ਕੇ ਦਿਖਾ ਦਿੰਨੇ ਆ।
ਲੈ ਬਾਈ, ਬਾਕੀ ਚਵਾਈ ਦਿਖਾਉਣੇ, ਚੂਣ ਬੜਾ ਚੰਗਾ ਹਨਾ। ਲੈ ਜਮਾ ਬੌਲਾ ਮਾਰਦੀ ਆ ਹਜੇ, ਬੌਲਾ ਹੀ ਮਾਰਦੀ ਆ, ਜਮਾ ਤਾਜੀ ਸੂਈ ਆ।
ਬਸ ਦੇਖ ਬਾਈ, ਬੌਲਾ ਮਾਰਦੀ, ਆਪਾਂ ਉਹ ਕੰਮ ਹੀ ਨਹੀਂ ਕਰਿਆ, ਐਵੇਂ ਖਾਲੀ ਕਰ ਦਈਏ ਯਾਰ, ਐਵੇਂ ਗੱਪ ਮਾਰਿਆ ਹੀ ਨਹੀਂ ਆਪਾਂ, ਅੱਗੇ ਨਹੀਂ ਮਾਰਿਆ ਨਾ ਹੀ ਮਾਰ ਕੇ ਤੜਕੇ ਤਿੰਨ ਵਜੇ ਸੂਈ ਆ।
ਲੈ ਹੂੰ ਸਹੀ। ਹੂੰ ਕਿਆ ਵਾ, ਬਹੁਤ ਠੀਕ ਆ ਬਾਈ। ਥਣ ਓਕੇ ਆ ਬਾਈ, ਤੇ ਬੌਲਾ ਹੀ ਆ, ਚਾਰੇ ਥਣ ਨਿਕਲਵੇਂ ਪੂਰੇ ਗਏ, ਜਮਾ ਬੌਲਾ ਬਾਈ।
ਹਾਂ, ਜਮਾ ਕੱਲਾ ਕੱਲਾ ਬਾਈ ਥਾਣਾ।
ਹਾਂ, ਵੱਛੀ ਬਹੁਤ ਚੰਗੀ ਆ, ਸਹੀ ਗੱਲ।
ਬੱਸੀ ਦਿਖਾ ਦੇ ਡਾਕਟਰ ਦੁਬਾਰੇ ਫੇਰ, ਕਰਮਾਂ ਵਾਲੀ ਦੇਖ ਕੰਨ ਬੱਸੀ ਦਾ।
ਹੂੰ ਕਿਆ ਬਾਤ ਆ। ਤੇ ਮੁੱਲ ਕੀ ਆ ਜਾਇਜ਼ ਜਿਹਾ ਫਿਰ?
ਮੁੱਲ ਜਮਾ ਜਾਇਜ਼ ਰੱਖਾਂਗੇ ਆਪਾਂ, ਲੋਕਾਂ ਦਾ ਕੰਮ ਨਹੀਂ ਮੈਂ ਅੱਸੀ ਪਚਾਸੀ ਕਰੀ ਜਾਓ, ਨੱਬੇ ਕਰੀ ਜਾਓ, ਮੁੱਲ ਆਪਾਂ ਤਾਂ ਪਝੱਤਰ ਹਜ਼ਾਰ ਹੀ ਕਰਨਾ।
ਹੂੰ ਠੀਕ ਆ, ਫੜ ਲਾ ਬੱਚਾ ਬਾਈ।
ਹਾਂ, ਪਝੱਤਰ ਹਜ਼ਾਰ ਹੀ ਮੁੱਲ ਕਰਨਾ ਬਾਈ।
ਮੁੱਲ ਪਝੱਤਰ ਹਜ਼ਾਰ ਰੁਪਈਆ, ਮਾਨ ਤਾਨ ਹੋ ਜੂ।
ਗਾਂ ਦੇ ਮਗਰ ਬੱਸੀ ਦੇਖ ਲੈ ਕੀ ਚੀਜ਼ ਆ, ਤੇ ਆਪਾਂ ਵੀ ਯਾਰ ਗੱਪ ਹੀ ਨਹੀਂ ਮਾਰਨੇ।
ਹੂੰ ਜਮਾ ਜਾਇਜ਼ ਮੁੱਲ ਆ ਬਈ, ਪਝੱਤਰ ਹਜ਼ਾਰ, ਮਾਨ ਤਾਨ ਹੋ ਜੂ।
ਥਣ ਥੁਣ ਆਪਣੇ ਨੂੰ ਸਹੀ ਆ, ਬੰਦਾ ਉਹਦੀ ਚੈੱਕ ਕਰਕੇ ਲੈ ਜੇ।
ਠੀਕ ਆ ਬਾਈ।
ਹਾਂ, ਜਮਾ ਜਾਇਜ਼ ਰੇਟ ਰੱਖਿਆ ਆਪਾਂ ਇਹਦਾ।
ਹੂੰ ਤੇ ਹਾਂ, ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।